ਘੋੜੇ 'ਤੇ ਬਹੀਦਾ, ਘੋੜੇ ਦੇ ਦੋ ਦਿਲ ਹੋ ਜਾਂਦੇ, ਉਹਨੂੰ ਪਤਾ ਲੱਗ ਜਾਂਦਾ ਕਿ ਇਹਦਾ ਇਹ ਬੰਦਾ ਕਿੱਦਾਂ ਦਾ ਘਬਰਾਉਣ ਡਿਆ।
ਇਹ ਜੀ ਘੋੜਾ ਹੈ ਨਹੀਂ ਬਸ, ਇਹ ਪਾਰਟਨਰ ਹੈ ਮੇਰਾ, ਇਹ ਫਰੈਂਡ ਹੈ। ਇਹਦੇ ਇਹਦੀ ਤਾਂ ਫੀਲ ਹੀ ਵੱਖਰੀ ਹੈ। ਕੋਈ ਵੀ ਗੱਡੀ ਕੋਈ ਵੀ ਗੱਡੀ ਦੇ ਮੁਕਾਬਲੇ ਤੇ ਨਹੀਂ ਹੈ ਜੀ। ਇਹ ਰਾਜਿਆਂ ਮਹਾਰਾਜਿਆਂ ਵਾਂਗੂ ਫੀਲ ਆਉਂਦੀ ਹੈ।
ਅਸੀਂ ਗੱਲਬਾਤ ਵੀ ਕਰਦੇ ਹੈਗੇ ਆ, ਇਹਨਾਂ ਨੇ ਕੀ ਕਹਿਣਾ। ਸਭ ਤੋਂ ਪਹਿਲੇ ਤੁਹਾਡਾ ਸਵਾਗਤ ਹੈਗਾ ਜੀ।
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਮੈਂ ਮਨਿੰਦਰ ਸਿੰਘ ਪਠਾਨਕੋਟ।
ਮਨਿੰਦਰ ਜੀ, ਕਿਸ ਤਰ੍ਹਾਂ ਸ਼ੌਂਕ ਪਿਆ ਤੁਹਾਨੂੰ ਘੋੜੇ ਜਿਹੜਾ ਪਾਲਣ ਦਾ ਜਾਂ ਕੋਚਿੰਗ ਵਗੈਰਾ ਵੀ ਦਿੰਦੇ ਹੈਗੇ ਹੋ?
ਜੀ, ਮੈਂ ਤੇ ਮੇਰਾ ਬੇਟਾ ਜੀ, ਅਸੀਂ ਅੰਮ੍ਰਿਤਸਰ ਗਏ ਸੀਗੇ ਮਾਲ ਦੇ ਵਿੱਚ। ਉੱਥੇ ਲੱਕੜ ਦਾ ਘੋੜਾ ਸੀਗਾ, ਉਹ ਇੱਕ ਰਾਈਡ ਕਰਾਉਂਦੇ ਸੀ ਉੱਥੇ ਤੇ ਮੇਰੇ ਕੋਲ ਫੋਰਟੀ ਜਾਂ ਸਿਕਸਟੀ ਰੁਪੀਸ ਲੈਂਦੇ ਸੀ। ਅਸੀਂ ਉਹਨੂੰ ਕਿਹਾ ਵੀ ਚਲੋ ਅਸੀਂ ਬੇਟੇ ਨੂੰ ਰਾਈਡ, ਅਸੀਂ ਉੱਥੇ ਪਰਚੀ ਕਟਾ ਲਈ। ਜਦੋਂ ਰਾਈਡ ਕਰਾਉਣ ਲਈ ਉਹ ਅੱਧੇ ਰਾਹ ਗਿਆ ਤੇ ਮੈਂ ਉਹਨੂੰ ਕਿਹਾ ਥੋੜ੍ਹਾ ਜਿਹੜਾ ਥੋੜ੍ਹਾ ਜਿਹੜਾ ਝੂਟਾ ਮੇਰੇ ਬੇਟੇ ਨੂੰ ਵੱਧ ਮਿਲ ਜੇ। ਮੈਂ ਉਹਨੂੰ ਕਿਹਾ ਵੀ ਥੋੜ੍ਹਾ ਅੱਗੋਂ ਦੀ ਘੁਮਾ ਦਈਏ ਇਹਨੂੰ। ਉਹ ਕਹਿੰਦਾ ਨਹੀਂ, ਇੱਥੋਂ ਹੀ ਘੁੰਮੇਗਾ। ਮੈਂ ਉਸ ਬੰਦੇ ਨੂੰ ਕਹਿਣ ਡਿਆ ਪਿਆ ਤੂੰ ਮੇਰੇ ਕੋਲ ਪੈਸੇ ਜ਼ਿਆਦਾ ਲੈ ਲਈ ਤੇ ਅਸੀਂ ਰਾਊਂਡ ਥੋੜ੍ਹਾ ਹੀ ਅੱਗੋਂ ਦੀ ਕਰਾ ਲਈਏ। ਉਹ ਕਹਿੰਦਾ ਵੀ ਨਹੀਂ। ਜਦੋਂ ਮੈਂ ਮੁੜ ਕੇ ਪਿੱਛੇ ਦੇਖਿਆ ਤੇ ਘੋੜੇ ਦੇ ਉੱਤੇ ਮੇਰਾ ਬੇਟਾ ਸੀਗਾ ਜਿਹੜਾ, ਉਹ ਘੋੜੇ ਤੋਂ ਉਤਰ ਗਿਆ ਸੀ। ਮੈਂ ਕਿਹਾ ਬੇਟਾ ਤੂੰ ਕਿਉਂ ਉਤਰ ਗਿਆ? ਕਹਿੰਦਾ ਪਾਪਾ ਰਾਈਡ ਹੋ ਗਈ, ਮੈਂ ਨਹੀਂ ਬਹਿਣਾ ਘੋੜੇ ਤੇ। ਬੇਟਾ ਮੇਰਾ ਘੋੜੇ ਤੋਂ ਉਤਰ ਗਿਆ। ਮੈਂ ਦੇਖਿਆ ਉਹਦੀਆਂ ਅੱਖਾਂ 'ਚ ਪਾਣੀ ਸੀਗਾ ਜੀ। ਮੈਂ ਉਹਦੀ ਬਾਂਹ ਫੜੀ, ਮੈਂ ਉਹਨੂੰ ਬਾਹਰ ਲੈ ਆਇਆ। ਅਸੀਂ ਮਾਲ 'ਚ ਸ਼ੋਪਿੰਗ ਕਰਨੀ ਸੀ, ਅਸੀਂ ਨਹੀਂ ਕੀਤੀ। ਮੈਂ ਉਹਨੂੰ ਕਿਹਾ ਕੀ ਗੱਲ ਹੋਈ ਆ? ਕਹਿੰਦਾ ਪਾਪਾ ਨਹੀਂ, ਆਪਾਂ ਘੋੜਾ ਲੈਣਾ। ਮੈਂ ਕਿਹਾ ਚਲੋ ਠੀਕ ਹੈ, ਲੱਕੜ ਦਾ ਘੋੜਾ ਕਿੰਨੇ ਦਾ ਹੋਏਗਾ? ਹਜ਼ਾਰ ਦਾ ਹੋਏਗਾ, ਦੋ ਹਜ਼ਾਰ ਦਾ ਹੋਏਗਾ, ਚਲੋ ਲੈ ਲਾਂਗੇ ਆਪਾਂ, ਕੋਈ ਚੱਕਰ ਨਹੀਂ ਹੈਗਾ। ਅਸੀਂ ਆ ਗਏ ਹਾਂ ਬਾਹਰ, ਅਸੀਂ ਗੱਡੀ 'ਚ ਬੈਠੇ ਤੇ ਅਸੀਂ ਚੱਲਣ ਡਿਆ ਪਏ। ਇਹਨੇ ਮੈਨੂੰ ਕਿਹਾ ਵੀ ਪਾਪਾ ਆਪਾਂ ਅਸਲੀ ਦਾ ਘੋੜਾ ਲੈਣਾ, ਇਹ ਲੱਕੜ ਦਾ ਘੋੜਾ ਨਹੀਂ, ਹੁਣ ਅਸਲੀ ਦਾ ਹੀ ਲਾਂਗੇ। ਮੈਂ ਇਹਨੂੰ ਉੱਥੇ ਜ਼ਬਾਨ ਕਰਤੀ, ਮੈਂ ਕਿਹਾ ਠੀਕ ਆ ਪੁੱਤ, ਅਸਲੀ ਲਾਂਗੇ, ਕੋਈ ਗੱਲ ਨਹੀਂ। ਫਿਰ ਇਹਦਾ ਬਰਥਡੇ ਸੀਗਾ ਕੋਈ ਵੀਹਾਂ ਕੁ ਦਿਨਾਂ ਨੂੰ। ਮੈਂ ਆਪਣੇ ਦੋਸਤਾਂ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਇੱਦਾਂ ਇੱਦਾਂ ਗੱਲ ਹੈ, ਅਸੀਂ ਇੱਕ ਘੋੜਾ ਲੈਣਾ। ਮੇਰੇ ਦੋਸਤਾਂ ਨੇ ਘੋੜੇ ਰੱਖੇ ਦੇ ਸੀ, ਉਹਨਾਂ ਨੂੰ ਪੂਰੀ ਨੌਲੇਜ ਸੀ, ਮੈਨੂੰ ਇੰਨੀ ਨੌਲੇਜ ਨਹੀਂ ਸੀ ਘੋੜਿਆਂ ਬਾਰੇ। ਮੈਂ ਉਹਨੂੰ ਕਿਹਾ ਵੀ ਅਸੀਂ ਘੋੜਾ ਲੈਣਾ। ਉਹ ਕਹਿੰਦੇ ਵੀ ਚਲੋ ਠੀਕ ਹੈ। ਉਹਨਾਂ ਨੇ ਫਿਰ ਸਾਨੂੰ ਇੱਕ ਜਗ੍ਹਾ ਦੱਸੀ, ਕਹਿੰਦੇ ਵੀ ਜੰਮੂ ਵਾਲੀ ਸਾਈਡ 'ਤੇ ਇੱਕ ਜਾਨਵਰ ਆ ਤੇ ਉਹ ਚਲੋ ਆਓ ਦੇਖ ਆਈਏ। ਫਿਰ ਮੈਂ ਤੇ ਮੇਰਾ ਦੋਸਤ ਅਸੀਂ ਉੱਥੇ ਗਏ ਹਾਂ। ਉੱਥੇ ਸਾਨੂੰ ਜਾਨਵਰ ਪਸੰਦ ਆਇਆ, ਅਸੀਂ ਉਹ ਲੈ ਕੇ ਤੇ ਆਪਣੇ ਬੇਟੇ ਨੂੰ ਗਿਫਟ ਕੀਤਾ। ਉਹ ਪਹਿਲਾ ਦਿਨ ਸੀ ਜਦੋਂ ਘੋੜਾ ਸਾਡੀ ਜ਼ਿੰਦਗੀ 'ਚ ਆਇਆ, ਉਸ ਤੋਂ ਸਾਡੀ ਰਾਈਡਿੰਗ ਸਟਾਰਟ ਹੋਈ,
ਕਹਿ ਸਕਦੇ ਹਾਂ ਕਿ ਉਦੋਂ ਜਿਹੜਾ ਸ਼ੌਂਕ ਹੈ ਜਿਹੜਾ ਉਹ ਤੁਹਾਡਾ ਸ਼ੁਰੂ ਹੋ ਚੁੱਕਾ ਸੀ।
ਸ਼ੁਰੂ ਹੋ ਗਿਆ।
ਹੁਣ ਦੇਖਿਆ ਤੁਸੀਂ ਅ, ਆਪਣਾ ਰਾਈਡਿੰਗ ਵੀ ਤੁਸੀਂ ਸਿਖਾਉਂਦੇ ਹੈਗੇ ਹੋ।
ਹਾਂਜੀ,
ਕਦੋਂ ਸ਼ੌਂਕ ਪਿਆ ਤੁਹਾਨੂੰ ਰਾਈਡਿੰਗ ਸਿਖਾਉਣ ਦਾ?
ਮੈਨੂੰ ਰਾਈਡ ਕਰਦੇ ਕਰਦੇ ਕੋਈ ਮੇਰੇ ਖਿਆਲ ਨੌ ਦਸ ਸਾਲ ਹੋ ਗਏ ਹੈ ਨਾ, ਤੇ ਇੰਨਾ ਕੁ ਟਾਈਮ ਮੇਰੇ ਬੇਟੇ ਨੂੰ ਹੋ ਗਿਆ ਹੋਣਾ, ਕਿਉਂਕਿ ਬਚਪਨ ਤੋਂ ਹੀ ਉਹਨੂੰ ਮੈਂ ਬਿਠਾ ਰਿਹਾ। ਤੇ ਮੇਰੇ ਖਿਆਲ ਉਦੋਂ ਤਿੰਨ ਚਾਰ ਸਾਲ ਦਾ ਸੀ ਜਦੋਂ ਦਾ ਮੇਰੇ ਨਾਲ ਬਹਿ ਰਿਹਾ ਉਹ, ਤੇ ਹੁਣ ਤਾਂ ਉਹ ਬਹੁਤ ਵਧੀਆ ਰਾਈਡ ਕਰਦਾ। ਅਸੀਂ ਖੁਦ ਹੀ ਰਾਈਡਿੰਗ ਕਰਨੀ ਸ਼ੁਰੂ ਕੀਤੀ ਸੀ ਆਪਣੇ ਘਰ। ਮੇਨ ਸਾਨੂੰ ਉਹ ਘੋੜੀ ਨੇ ਰਾਈਡ ਸਿਖਾਈ ਜੀ। ਘੋੜੀ ਅਸੀਂ ਕਹੀਏ ਵੀ ਉਹ ਸਾਡੀ ਉਸਤਾਦ ਹੀ ਮੇਨ, ਉਹ ਘੋੜੀ ਨੇ ਸਾਨੂੰ ਰਾਈਡ ਸਿਖਾਈ, ਉਸ ਤੋਂ ਸਾਡੀ ਰਾਈਡਿੰਗ ਦੀ ਸਵਾਰੀ ਸ਼ੁਰੂ ਹੋਈ ਉਸੇ ਘੋੜੀ ਤੋਂ।
ਕੋਈ ਕੰਪੀਟੀਸ਼ਨ ਵਗੈਰਾ ਵਿੱਚ ਵੀ ਕਦੀ ਭੇਜਿਆ ਇਹਨੂੰ?
ਹਾਂ, ਹੁਣ ਸੋਚ ਰਹੇ ਇੰਡੋਰੈਂਸ ਰੇਸ ਹੁੰਦੀ ਹੈ ਜੀ, ਅਸੀਂ ਸੋਚ ਰਹੇ ਹਾਂ ਬੱਚਿਆਂ ਨੂੰ ਭੇਜੀਏ। ਅੱਗੇ ਬੱਚੇ ਤਿਆਰ ਕੀਤੇ ਨੇ ਆਪਾਂ, ਦੋ ਬੱਚੇ ਤਿਆਰ ਕੀਤੇ ਆ, ਹੁਣ ਸੋਚ ਰਹੇ ਹਾਂ ਇਹਨਾਂ ਨੂੰ ਇੰਡੋਰੈਂਸ ਰੇਸ ਲਈ ਭੇਜਾਂਗੇ। ਹਾਂਜੀ।
ਅਗਰ ਕੋਈ ਸਿੱਖਣਾ ਚਾਹੁੰਦਾ ਤੁਹਾਡੇ ਕੋਲੋਂ ਅਗਰ, ਤੇ ਕੀ ਤੁਸੀਂ ਅ, ਉਹਨਾਂ ਨੂੰ ਹੋਰਾਂ ਨੂੰ ਵੀ ਸਿਖਾ ਸਕਦੇ ਹੋ?
ਮੋਸਟ welcome ਹੈ ਜੀ, ਮੋਸਟ welcome ਜੀ, ਸਦਕੇ ਜਦੋਂ ਮਰਜ਼ੀ। ਹਾਂਜੀ।
ਅ, ਬਿਲਕੁਲ ਦੇਖਿਆ ਤੁਸੀਂ ਬ- ਬੜਾ ਹੀ ਅ, ਖੂਬਸੂਰਤ ਜਿਹੜਾ ਘੋੜਾ ਹੈਗਾ ਜੋਰਾਵਰ, ਜਿਹੜਾ ਇਹਨਾਂ ਨੇ ਨਾਮ ਰੱਖਿਆ ਦਾ ਇਸ ਦਾ। ਅ, ਇਹਨਾਂ ਨੂੰ ਸ਼ੌਂਕ ਜਿਹੜਾ ਪਿਆ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਬੱਚੇ ਅ, ਬੱਚੇ ਦੀ ਇੱਕ ਜਿੱਦ ਸੀ ਕਿ ਅ, ਘੋੜਾ ਅਸੀਂ ਲੈਣਾ ਹੈਗਾ ਅ, ਤੇ ਉਸ ਦੇ ਉੱਪਰ ਸਵਾਰੀ ਕਰਨੀ ਹੈਗੀ ਆ, ਅ, ਜਿਹਦੇ ਚੱਲਦੇ ਇਹਨਾਂ ਨੂੰ ਸ਼ੌਂਕ ਵੀ ਪਿਆ ਤੇ ਹੁਣ ਟ੍ਰੇਨਿੰਗ ਵੀ ਜਿਹੜੀ ਆ ਉਹ ਦੇ ਰਹੇ ਹੈਗੇ ਨੇ। ਇਹ ਸਰ, ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਵਦੀਪ ਹੈ।
ਲਵਦੀਪ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਜਿਸ ਤਰ੍ਹਾਂ ਦੇਖਿਆ ਕਿ ਅ, ਤੁਸੀਂ ਟ੍ਰੇਨਿੰਗ ਲੈ ਰਹੇ ਹੋ ਤੁਸੀਂ ਮਨਿੰਦਰ ਸਿੰਘ ਹੋਰਾਂ ਕੋਲੋਂ?
ਹਾਂਜੀ ਹਾਂਜੀ ਮੈਂ ਅ, ਅ, ਸੋਨੂ ਭਾਈ ਦਾ ਪਹਿਲਾ ਸਟੂਡੈਂਟ ਹੈ ਪਠਾਨਕੋਟ ਦਾ, ਜੋ ਕਿ ਭਾਈ ਨੇ ਬਹੁਤ ਅੱਛੀ ਤਰ੍ਹਾਂ ਮੈਨੂੰ ਟ੍ਰੇਨਡ ਕੀਤਾ, ਦਲੇਰੀ ਦਿੱਤੀ ਕਿ ਚੱਲ ਤੂੰ ਬਹਿ ਵੀ ਸ਼ੌਂਕ ਪੂਰਾ ਕਰ। ਬਚਪਨ ਦਾ ਸ਼ੌਂਕ ਥਾ, ਉਸ ਕਰਕੇ ਭਾਈ ਨੇ ਨਾਲ ਹੋ ਕੇ ਮੇਰਾ ਸ਼ੌਂਕ ਪੂਰਾ ਕਰਾਇਆ ਜੀ। ਹਾਂਜੀ।
ਇਹ ਸ਼ੌਂਕ ਦੇਖਿਆ ਬੜਾ ਮਹਿੰਗਾ ਸ਼ੌਂਕ ਹੈ ਜੀ, ਕਿਸ ਤਰ੍ਹਾਂ ਪੈ ਗਿਆ?
ਮਹਿੰਗਾ ਅ, ਬਚਪਨ ਤੋਂ ਪਿਆ ਜੀ ਸ਼ੌਂਕ, ਮਤਲਬ ਸਵਾਰੀ ਕਰਨੀ ਥੀ ਬਸ ਇਹ ਥਾ। ਉਸ ਤੋਂ ਬਾਅਦ ਥੋੜੇ ਵੱਡੇ ਹੋਸ਼ ਸੰਭਾਲੀ ਜਦੋਂ ਚਾਰ ਪੈਸੇ ਜੁੜੇ, ਘਰਦਿਆਂ ਨੂੰ ਮਨਾਇਆ। ਸਟਾਰਟਿੰਗ 'ਚ ਥੋੜਾ ਘਰ ਦੇ, ਕਿਉਂਕਿ ਘਰ ਦੇ ਵੀ ਆਪਣੀ ਜਗ੍ਹਾ ਸੱਚੇ ਆ, ਕਦੀ ਕਿਸੇ ਨੇ ਰੱਖਿਆ ਨਹੀਂ ਜਾਨਵਰ ਹੈ ਨਾ ਕਿ ਕਿੱਦਾਂ ਪਾਲਾਂਗੇ ਕਿੱਦਾਂ ਨਹੀਂ ਹੈ ਨਾ। ਪਰ ਅ, ਹੁਣ ਪੂਰੀ ਸਪੋਰਟ ਹੈ ਘਰ। ਮੈਂ ਸੋਨੂ ਭਾਈ ਦੇ ਕਰਕੇ ਇੱਕ ਹੋਰ ਘੋੜਾ ਲਿਆਂਦੇ ਦਾ, Punjab ਦੀ ਸਭ ਤੋਂ ਵਧੀਆ ਨਸਲ ਹੈ ਮੱਜੂ ਕੇ ਬਲੱਡ ਲਾਈਨ, ਨੀਲਾ ਘੋੜਾ ਬੱਚਾ ਹੈ ਨਾ, ਬੱਚਾ ਜੇ ਦੋ ਕੁ ਸਾਲਾਂ ਦਾ, ਮੱਜੂ ਕੇ ਬਲੱਡ ਲਾਈਨ ਦਾ, ਉਹ ਲਿਆਂਦਾ ਭਾਈ ਕਰਕੇ। ਹੁਣ ਦਸੰਬਰ ਮਹੀਨੇ ਉੱਤੇ ਵੀ ਰਾਈਡ ਕਰਾਂਗੇ।
ਲਵਲੀ ਜੀ ਦਾ ਦੇਖਿਆ ਕਿ ਇਹ ਜਿਹੜੀ ਘੋੜਸਵਾਰੀ ਹੈ ਨਾ, ਪਹਿਲੇ ਰਾਜੇ ਮਹਾਰਾਜੇ ਕਰਦੇ ਸੀ ਜਾਂ ਪੁਰਾਣਾ ਸਮਾਂ ਸੀ, ਜਿਹੜੇ ਚੰਗੇ ਰਈਸ ਜਿਹੜੇ ਹੁੰਦੇ ਸੀ ਨਾ, ਉਹਨਾਂ ਨੇ ਆਉਣ ਜਾਣ ਵਾਸਤੇ ਰੱਖੇ ਹੁੰਦੇ ਸੀ, ਕਿਉਂਕਿ ਸਾਧਨ ਨਹੀਂ ਹੁੰਦਾ ਸੀ ਕੋਈ ਉਸ ਸਮੇਂ।
ਹਾਂਜੀ। ਹਾਂਜੀ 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 ਘੋੜੇ ਦਾ ਪੁਰਾਣਾ ਪੁਰਾਣਾ ਸਾਧਨ ਰਿਹਾ, ਪਰ ਅੱਜ ਕੱਲ੍ਹ ਕਿਆ ਹੈ ਕਿ ਗੱਡੀਆਂ ਜ਼ਿਆਦਾ ਹੋ ਗਈਆਂ, ਘੋੜੇ ਘੱਟ ਹੋ ਗਏ। ਪਰ ਜੋ ਇਹਦੇ 'ਚ ਬਹਿ ਕੇ ਸਵਾਰੀ ਕਰਨ ਦਾ ਨਜ਼ਾਰਾ ਹੈ ਨਾ, ਉਹ ਮੈਂ ਸ਼ਾਇਦ ਮੈਂ ਨਹੀਂ ਕਹਿੰਦਾ ਕਿ ਕੀ ਤੇ ਹੋਏਗਾ, ਜਾਂ ਬੁਲਟ ਲਾ ਲਓ ਜਾਂ ਕੋਈ ਵੀ ਜਿੱਦਾਂ ਅੱਜ ਕੱਲ੍ਹ ਮੰਡੀਰ ਜਦੋਂ ਚੱਲਦੀ ਹੈ ਨਾ ਲਗਜ਼ਰੀ ਲਾਈਫ, ਲਗਜ਼ਰੀ ਗੱਡੀਆਂ 'ਚ, ਠੀਕ ਹੈ ਉਹ ਆਪਣੀ ਜਗ੍ਹਾ ਸਹੀ ਹੈ, ਪਰ ਇਹ ਆਪਣੀ ਜਗ੍ਹਾ ਵਧੀਆ ਭਾਈ। ਇਹਦੇ ਤੇ ਕੋਈ ਬਹਿ ਕੇ ਦੇਖੇ ਬੰਦਾ, ਕੋਈ ਬਾਜ਼ਾਰ ਦੀ ਗੇੜੀ ਕੱਢੇ, ਓਏ ਹੋਏ ਨਜ਼ਾਰੇ।
ਕੀ ਜਿਹੜੇ ਤੁਸੀਂ ਬੈਠਦੇ ਹੋ ਘੋੜੇ ਦੇ ਉੱਪਰ, ਕੀ ਫੀਲਿੰਗ ਆ ਰਹੀ ਹੈ ਤੁਹਾਨੂੰ ਕਿਸ?
ਬੜੀ ਮਤਲਬ ਕੋਈ ਸ਼ਬਦ ਨਹੀਂ ਕਹਿ ਸਕਦਾ, ਪਰ ਔਸਮ ਹੈ ਇਦਾਂ, ਮਤਲਬ ਨੈਕਸਟ ਲੈਵਲ ਚੀਜ਼ ਹੁੰਦੀ ਨਾ ਕਿ ਤੁਸੀਂ ਅਗਰ ਤੁਸੀਂ, ਮੈਂ ਕਹਿੰਦਾ ਬੰਦਾ ਸਾਰਾ ਦਿਨ ਦਾ ਨਾ ਛੱਡ ਕੇ ਹਫਤੇ ਦਾ ਥੱਕਿਆ ਦਾ ਹੋਏ, ਮਹੀਨੇ ਦਾ ਮੈਂਟਲੀ ਦਾ ਥੱਕ ਜਾਂਦਾ ਬੰਦਾ ਕੰਮ ਕੁਮ ਕਰਕੇ ਹੈ ਨਾ, ਵੀ ਇੱਕ ਰਾਈਡ ਕੱਢ ਲਓ ਬਾਜ਼ਾਰ ਦੀ, ਇਹਦੇ ਤੇ ਬਹਿ ਜਾਓ ਜਾਂ ਇਹ ਹੈ ਨਾ, ਤੁਸੀਂ ਇੱਕਦਮ ਰਿਫਰੈਸ਼ ਹੋ ਜਾਣਾ। ਕਿਉਂਕਿ ਜਦ ਇਹ ਜਦ ਘੋੜਾ ਬਾਜ਼ਾਰ ਤੁਰਦਾ ਨਾ, ਇਹ ਵੀ ਮਾਲਕ ਦੇ ਨਾਲ ਬਰਾਬਰ ਰੋਹਬ ਨਾਲ ਚੱਲਦਾ ਕਿ ਦੇਖ ਭਾਈ, ਮੈਂ ਤੈਨੂੰ ਲੈ ਕੇ ਚੱਲਿਆ, ਹੈ ਨਾ। ਉਹ ਜਿਹੜੀ ਫੀਲ ਹੈ ਨਾ, ਉਹ ਘੋੜਾ ਔਰ ਮਾਲਕ ਆਪਸ 'ਚ ਸਮਝ ਸਕਦੇ, ਮਾਈਟ ਵੀ ਤੀਜਾ ਬੰਦਾ ਸਮਝ ਸਕਦਾ ਹੋਏ ਜਿਹਨੇ ਕਦੀ ਡੀਲ ਕੀਤਾ ਹੋਏ, ਪਰ ਉਹ ਬੜੀ ਬਹੁਤ ਅੱਛੀ ਫੀਲ ਹੈ ਉਹ। ਮੈਂ ਫੇਰ ਕਹਿੰਦਾ, ਜਾਂ ਤੇ ਰਾਹ ਪਿਆ ਜਾਣੇ ਤੇ ਬਾਹ ਪਿਆ ਜਾਣੇ। ਮੈਂ ਕਹਿੰਦਾ ਇੱਕ ਵਾਰ ਰੱਖ ਕੇ ਦੇਖੋ। ਇਹਦਾ ਸੋਨੂ ਭਾਈ ਨੇ ਦੁਬਾਰਾ ਸਾਡਾ ਕਲਚਰ ਸਟਾਰਟ ਕੀਤਾ ਨਾ, ਘੋੜੇ ਵਾਲੀ ਸਾਈਡ ਖਿੱਚ ਕੇ ਲਿਆਇਆ ਕਰਦੇ। ਹੁਣ ਦੇਖੋ ਬੱਚੇ ਬਹੁਤ ਆਉਂਦੇ ਆ, ਬੱਚੇ ਸਿੱਖੇ ਕਰਦੇ ਆ, ਹੈ ਨਾ। ਤਾਂ ਮੈਨੂੰ ਤਾਂ ਖੁਸ਼ੀ ਹੈ ਕਿ ਦੁਬਾਰਾ ਅਸੀਂ ਆਪਣੇ ਬੇਸਿਕ ਕਲਚਰ 'ਚ ਚੱਲੇ ਦੇ ਘੋੜੇ ਸਾਈਡ।
ਲਵਲੀ ਜੀ, ਦੇਖਿਆ ਕਿ ਇਹ ਘੋੜੇ ਜਿਹੜੇ ਨੇ ਨਾ, ਆਮ ਮੋਟਰ ਬਾਈਕ ਲੈਣੀ ਹੈ ਉਹ ਸਸਤੀ ਮਿਲ ਜਾਂਦੀ ਹੈਗੀ ਹੈ ਨਾ, ਇਹਨੂੰ ਲੈਣਾ ਵੀ ਬੜਾ ਮਹਿੰਗਾ, ਇਹਨੂੰ ਰੱਖਣਾ ਵੀ ਮਹਿੰਗਾ, ਤੇ ਕਿਸ ਤਰ੍ਹਾਂ ਮੈਨੇਜ ਕਰਦੇ ਹੋ?
ਹੋ ਜਾਂਦਾ ਸਰ, ਹੋ ਜਾਂਦਾ, ਵਿਲ ਹੋਣੀ ਚਾਹੀਦੀ ਹੈ। ਉਹ ਇੰਗਲਿਸ਼ 'ਚ ਇੱਕ ਥਾਟ ਹੈ ਨਾ, "Where there is a will, there is a way", ਕੁਛ ਤਰ੍ਹਾਂ ਨਾ ਉਹ ਹੋ ਜਾਂਦਾ। ਜ- ਇੱਕ ਤਾਂ ਇਹ ਚੀਜ਼ ਹੈ ਜਿਹੜੀ ਇਹ ਅਸੀਂ ਨੂੰ ਐਜ਼ ਅ ਪੈਟ ਲੈ ਕੇ ਨਾ ਚੱਲੀਏ ਤਾਂ ਸਭ ਤੋਂ ਪਹਿਲੀ ਗੱਲ ਇਹੀ ਹੈ। ਅਸੀਂ ਇਹਦੀ ਹਾਂ, ਬੱਚਾ ਸਮਝ ਲਓ।
ਇਹ ਆਪਣਾ ਬੱਚਾ ਬੱਚਾ
ਅਸੀਂ ਇਹਦੀ ਸੇਵਾ ਨਹੀਂ ਕਰ ਰਹੇ, ਅਗਰ ਇਹਨੂੰ ਦੂਜੇ ਇਹਦੀ ਮਰਜ਼ੀ ਹੈ, ਸਾਡੇ ਤੋਂ ਸੇਵਾ ਕਰਾ ਰਿਹਾ। ਇਹ ਬਣਾਉਂਦਾ ਨਹੀਂ ਹਰ ਕਿਸੇ ਦੇ ਘਰ, ਇਹ ਵੀ ਵੱਡੀ ਗੱਲ ਹੈ। ਮੇਰੀ ਆਪੇ ਪੰਜ ਛੇ ਸਾਲ ਪ੍ਰੀਖਿਆ ਹੋਈ ਹੈ, ਉਸ ਤੋਂ ਬਾਅਦ ਜੀ ਕੇ ਘਰ ਆ ਕੇ ਕਿਤੇ ਘੋੜਾ ਬਣਾਇਆ। ਇਹਨੇ ਸੇਵਾ ਲੈਣੀ ਹੈ ਔਰ ਇਹਨੇ ਆਪਣਾ ਰਹਿਣ ਦਾ, ਆਪਣਾ ਖਾਣ ਦਾ ਆਪੇ ਜੁਗਾੜ ਕਰ ਲੈਣਾ। ਜਦ ਮੈਂ ਲਿਆਂਦਾ ਥਾ ਨਾ, ਮੇਰੇ ਕੋਲ ਵੀ ਕੋਈ ਜਗ੍ਹਾ ਨਹੀਂ ਸੀ। ਸੱਤ ਅੱਠ ਦਿਨ ਦਾ ਸੋਨੂ ਭਾਈ ਨੇ ਰੱਖਿਆ ਘੋੜਾ ਆਪਣੇ ਘਰ, ਜਿਹੜਾ ਮੇਰਾ ਘੋੜਾ, ਇਸੀ ਸਾਲ ਦੀ ਗੱਲ ਆ ਉਹ। ਤੇ ਉਸ ਤੋਂ ਬਾਅਦ ਦਿਖਦੇ ਦਿਖਦੇ ਹਵੇਲੀ ਬਣ ਗਈ, ਦਿਖਦੇ ਦਿਖਦੇ ਰਾਸ਼ਨ ਆ ਗਿਆ, ਦਿਖਦੇ ਦਿਖਦੇ ਬੰਦੇ ਰੱਖੋਗੇ। ਮਤਲਬ ਉਹ ਸਾਡੇ ਲੈਵਲ ਦੀ ਗੱਲ ਨਹੀਂ, ਉਹ ਇਹਨੇ ਕਰ ਲੈਣਾ, ਕਿਉਂਕਿ ਇਹ ਦੇਵ ਦੇਵ ਰਤਨ ਹੈ, ਸਾਡੇ ਧਰਮ ਦੇ ਦੇਵ ਰਤਨ ਕਹਿੰਦੇ ਆ। ਅਰ ਅਰਸ਼ਾਂ ਤੇ ਆਇਆ ਹੈ ਨਾ, ਸਾਡੇ ਲਈ ਤਾਂ ਇਹੀ ਮਾਨਤ ਹੈ। ਇਹ ਕਰ ਲੈਂਦਾ ਹੁੰਦਾ ਜੀ, ਬਸ ਬੰਦੇ ਦੀ ਵਿਲ ਹੋਣੀ ਚਾਹੀਦੀ ਔਰ ਨੀਅਤ ਸਾਫ਼ ਹੋਣੀ ਚਾਹੀਦੀ।
ਬਿਲਕੁਲ, ਦੇਖਿਆ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ। ਅ, ਸ਼ੌਂਕ ਸ਼ੌਂਕ ਦੇ ਵਿੱਚ ਅ, ਲੋਕ ਅ, ਪਹਿਲੇ ਅ, ਆਪਣੀਆਂ ਜਿਹੜੀਆਂ ਅ, ਜੋ ਉਹਨਾਂ ਦਾ ਇੰਟਰਸਟ ਹੁੰਦਾ, ਅ, ਉਹਨੂੰ ਜਿਹੜਾ ਪੂਰਾ ਕਰਦੇ ਨੇ। ਅ, ਬੇਟਾ ਵੀ ਜੁੜਿਆ ਪਿਆ। ਬੇਟਾ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਮਨ ਸਿੰਘ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਗੁਰਮਨ ਜੀ, ਕੀ ਕਹਿਣਾ ਤੁਸੀਂ ਵੀ? ਮੈਂ ਦੇਖਿਆ ਬੜੀ ਪਿਆਰੀ ਘੁੜਸਵਾਰੀ ਕਰਦੇ ਹੋ, ਰਾਈਡਿੰਗ ਬੜੀ ਵਧੀਆ ਘੋੜੇ ਤੇ ਕਰਦੇ ਹੋ, ਕੀ ਕਹਿਣਾ ਚਾਹੋਗੇ, ਕਦੋਂ ਸ਼ੌਂਕ ਪਿਆ?
ਮੈਨੂੰ ਬਚਪਨ ਤੋਂ ਸ਼ੌਂਕ ਸੀ ਕਿਉਂਕਿ ਅ, ਸਾਡੇ ਇੱਥੇ ਘੋੜੀਆਂ ਘੁੰਮਦੀਆਂ ਰਹਿੰਦੀਆਂ ਅਵਾਰਾ, ਅਤੇ ਮੈਂ ਇੱਕ ਵਾਰ ਨਿੱਕੇ ਹੁੰਦੇ ਪਾਪਾ ਨਾਲ ਅਲਫਾ ਮੋਲ ਗਿਆ ਸੀ ਅਤੇ ਉੱਥੇ ਆ ਕੇ ਪਾਪਾ ਕਹਿੰਦੇ ਕਿ ਇਹ ਲੈਣਾ, ਹੋਰਸ ਰਾਈਡਿੰਗ ਕਰਨੀ ਤੂੰ, ਅਤੇ ਉੱਥੇ ਲੱਕੜ ਦੇ ਘੋੜੇ, ਮੈਂ ਕਿਹਾ ਕਰ ਲੈਂਦੇ। ਫਿਰ ਮੈਂ ਚੜ੍ਹ ਗਿਆ ਉੱਤੇ। ਪਾਪਾ ਕਹਿੰਦੇ ਤੂੰ ਥੋੜ੍ਹਾ ਜਿਹਾ ਅੱਗੋਂ ਰਾਊਂਡ ਲਵਾ ਲਿਆ ਕਿ ਬੱਚੇ ਨੂੰ ਥੋੜ੍ਹਾ ਵੱਧ ਝੂਟਾ ਮਿਲ ਜੂਗਾ। ਉਹ ਕਹਿੰਦਾ ਨਹੀਂ, ਮੈਂ ਇੱਥੇ ਮੁੜਨਾ। ਫਿਰ ਹਜੇ ਮੇਰੀ ਅੱਧੀ ਰਾਈਡ ਹੀ ਹੋਈ ਸੀ ਅਤੇ ਮੈਂ ਪਾਪਾ ਉਹਨਾਂ ਨਾਲ ਗੱਲ ਕਰਨ ਦੇ ਸੀ ਅਤੇ ਮੈਂ ਘੋੜੇ ਤੋਂ ਉੱਤਰ ਕੇ ਬਾਹਰ ਆ ਗਿਆ ਸੀ ਪਾਪਾ ਨਾਲ, ਅਤੇ ਪਾਪਾ ਕਹਿੰਦੇ ਤੂੰ ਉੱਤਰ ਕਿਉਂ ਗਿਆ? ਮੈਂ ਕਿਹਾ ਨਹੀਂ, ਹੋ ਗਈ ਰਾਈਡ। ਅਤੇ ਪਾਪਾ ਫਿਰ ਕਹਿੰਦੇ ਕਿ ਤੈਨੂੰ ਮੈਂ ਘੋੜਾ ਲਿਆ ਦੂੰਗਾ। ਮੈਂ ਕਿਹਾ ਕੋਈ ਨਹੀਂ, ਹੁਣ ਪਾਪਾ ਅਸਲੀ ਦਾ ਹੀ ਘੋੜਾ ਲੈਣਾ। ਫਿਰ ਪਾਪਾ, ਮੇਰਾ ਵੀਹਾਂ ਕੁ ਦਿਨਾਂ ਨੂੰ ਬਰਥਡੇ ਸੀ ਅਤੇ ਪਾਪਾ ਨੇ ਫਿਰ ਘੋੜੀ ਲੈ ਕੇ ਦਿੱਤੀ ਸੀ ਜੰਮੂ।
ਘੋੜੀ ਤੇ ਉਹਦੇ ਨਾਲ ਵਛੇਰੀ ਸੀ ਤੇ ਫਿਰ ਉੱਥੋਂ ਪਹਿਲਾ ਸ਼ੌਂਕ ਪਿਆ। ਉਸ ਤੋਂ ਬਾਅਦ ਫਿਰ ਆਪਾਂ ਜੋਰਾ ਲੈ ਕੇ ਆਏ।
ਕਿਸ ਤਰ੍ਹਾਂ ਮਹਿਸੂਸ ਹੁੰਦਾ ਦੇਖਿਆ ਕਿ ਤੁਸੀਂ ਜਦ ਘੋੜੇ ਤੇ ਬਹਿੰਦੇ ਹੋ ਔਰ ਕਾਫੀ ਤੁਹਾਡੀ ਉਮਰ ਵੀ ਛੋਟੀ ਜਿਹੀ ਹੈਗੀ?
ਹਾਂਜੀ, ਉਹ ਵੈਸੇ ਸ਼ੌਂਕ ਜਿਹਾ ਘੋੜੇ ਤੇ।
ਚੰਗਾ ਲੱਗਦਾ ਬਹਿਣਾ?
ਹਾਂਜੀ, ਵਧੀਆ ਲੱਗਦਾ।
ਕਦੀ ਹੋਇਆ ਨਹੀਂ ਕਿ ਇਹ ਤੋਂ ਜਦੋਂ ਘੋੜੇ ਤੇ ਬਹਿੰਦੇ ਹੋ ਕਦੀ ਇਹਨੇ ਤੁਹਾਨੂੰ ਸੁੱਟ ਦਿੱਤਾ ਹੋਏ ਜਾਂ ਕਦੀ ਤੇਜ਼ ਚੱਲ ਪਈ ਹੋਏ, ਕਦੀ ਇਸ ਤਰ੍ਹਾਂ ਕੋਈ ਨੁਕਸਾਨ ਤੁਹਾਨੂੰ ਕੀਤਾ ਹੋਏ?
ਨਹੀਂ ਨਹੀਂ, ਇਹ ਇੱਦਾਂ ਕੁਛ ਨਹੀਂ ਕਰਦਾ। ਜਦੋਂ ਇੱਥੇ ਬਹਿੰਦੇ ਆ ਨਾ, ਇਹ ਆਪੇ ਸੋਚ ਲੈਂਦਾ ਕਿ ਬੰਦਾ ਜਦੋਂ ਘੋੜੇ 'ਤੇ ਬਹਿੰਦਾ, ਘੋੜੇ ਦੇ ਦੋ ਦਿਲ ਹੋ ਜਾਂਦੇ, ਉਹਨੂੰ ਪਤਾ ਲੱਗ ਜਾਂਦਾ ਕਿ ਇਹਦਾ ਇਹ ਬੰਦਾ ਕਿੱਦਾਂ ਦਾ, ਘਬਰਾਉਣ ਡਿਆ। ਜਦੋਂ ਤੁਸੀਂ ਇੱਥੋਂ ਜਾਂਦੇ, ਤੁਸੀਂ ਅੱਗੇ ਸੋਚੋਗੇ ਕਿ ਇਹ ਘੋੜੇ ਨੇ ਮੈਨੂੰ ਉੱਥੇ ਆ ਕੇ ਸੁੱਟ ਦੇਣਾ, ਇਹਨੇ ਸੱਚੀ ਸੁੱਟ ਦੇਣਾ। ਤੇ ਅਗਰ ਤੁਸੀਂ ਕਹੋਗੇ ਇਹ ਘੋੜੇ ਤੁਹਾਨੂੰ ਕੋਨਫੀਡੈਂਸ ਹੈ, ਫਿਰ ਇਹਨੇ ਚੱਲੀ ਜਾਣਾ।
ਬਿਲਕੁਲ ਦੇਖਿਆ ਤੁਸੀਂ ਅ, ਛੋਟਾ ਜਿਹਾ ਇਹ ਮਨਿੰਦਰ ਸਿੰਘ ਜਿਹੜੇ ਟ੍ਰੇਨਰ ਨੇ ਉਹਨਾਂ ਦਾ ਬੇਟਾ ਹੈਗਾ। ਗੱਲਬਾਤ ਹੋਰ ਵੀ ਕਰਦੇ ਹੈਗੇ ਆ, ਇਹਨਾਂ ਨੇ ਕੀ ਕਹਿਣਾ ਹੈਗਾ। ਅ, ਗੁੜੀਆ, ਕੀ ਨਾਮ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਮੋਹਿਨੀ ਹੈ।
ਮੋਹਿਨੀ ਜੀ, ਅ, ਲੜਕੀ ਹੈਗੀ ਹੋ ਤੁਸੀਂ ਹੈ ਨਾ?
ਹਾਂਜੀ।
ਤੇ ਘੋੜਸਵਾਰੀ ਦਾ ਸ਼ੌਂਕ ਵੀ ਹੈਗਾ?
ਹਾਂਜੀ।
ਕਦੋਂ ਪਿਆ ਕਦੋਂ ਪਿਆ ਹੈਗਾ, ਕੀ ਕਹਿਣਾ ਚਾਹੋ?
ਜੀ, ਇਹ ਮੈਨੂੰ ਬਚਪਨ ਤੋਂ ਹੀ ਪਿਆ ਸੀ। ਮੈਂ ਨਾ ਇੱਦਾਂ ਮੂਵੀਜ਼ 'ਚ ਦੇਖਿਆ ਤੇ ਇੱਦਾਂ ਫੇਰੀ ਟੇਲਸ 'ਚ ਦੇਖਿਆ, ਉਹ 'ਚ ਤੁਹਾਨੂੰ ਪਤਾ ਹੀ ਹੈ ਘੋੜੇ 'ਤੇ ਲੋਕੀ ਆਉਂਦੇ ਆ, ਤੇ ਬਸ ਉੱਧਰੋਂ ਸ਼ੌਂਕ ਪੈ ਗਿਆ ਤੇ ਉੱਧਰੋਂ ਮੈਨੂੰ ਹੀ ਕਿ ਮੈਂ ਵੀ ਕਰਨੀ ਹੈ। ਤੇ ਪੇਰੈਂਟਸ ਬੜੇ ਸਪੋਰਟਿਵ ਸੀ, ਪੇਰੈਂਟਸ ਨੇ ਹਮੇਸ਼ਾ ਮੈਨੂੰ ਬੜਾ ਸਪੋਰਟ ਕੀਤਾ, ਹਰ ਚੀਜ਼ 'ਚ ਕੀਤਾ, ਮਾਰਸ਼ਲ ਆਰਟਸ ਹੋਏ, ਸਵਿਮਿੰਗ ਹੋਏ, ਕੋਈ ਆਰਟ ਹੋਏ ਜਾਂ ਕੁਛ ਵੀ ਹੋਏ। ਤੇ ਹਾਰਸ ਰਾਈਡਿੰਗ ਵੀ ਇੱਕ ਹੋਰ ਸ਼ੌਂਕ ਸੀ ਤੇ ਬਸ ਮੰਮੀ ਕਹਿੰਦੇ ਚਲੋ ਦੇਖਦੇ ਹਾਂ ਫਿਰ, ਢੂੰਡਦੇ ਹਾਂ ਫਿਰ ਹਾਰਸ ਰਾਈਡਿੰਗ। ਤੇ ਫਿਰ ਅਸੀਂ ਸਰਚ ਮਾਰਿਆ ਤੇ ਫਿਰ ਪਠਾਨਕੋਟ 'ਚ ਇੱਕੋ ਹਾਰਸ ਰਾਈਡਿੰਗ ਦੀ ਹੈਗੀ ਆ ਬਸ, ਇਹੀ ਇਹਨਾਂ ਕੋਲ, ਸੋਨੂ ਸਰ ਕੋਲ। ਤੇ ਫਿਰ ਅਸੀਂ ਇਹਨਾਂ ਕੋਲ ਆਏ, ਅਸੀਂ ਗੱਲਬਾਤ ਕੀਤੀ ਤੇ ਕਹਿੰਦੇ ਠੀਕ ਹੈ ਜੀ, ਸਿਖਾ ਦਾਂਗੇ। ਤੇ ਇੱਥੇ ਮੇਰਾ ਬੜਾ ਹੀ ਵਧੀਆ ਐਕਸਪੀਰੀਅੰਸ ਰਿਹਾ ਜੀ, ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਮਤਲਬ ਮੈਨੂੰ ਲੱਗਿਆ ਨਹੀਂ ਸੀ, ਮੈਨੂੰ ਲੱਗਿਆ ਨੋਰਮਲ ਇੱਕਦਮ ਹੀ ਜਿੱਦਾਂ ਹੁੰਦੇ ਨਾ ਸਕੂਲ, ਮਤਲਬ ਥੋੜ੍ਹੇ ਟੀਚਰ ਵੀ ਗੁੱਸਾ ਕਰਦੇ, ਗੁੱਸਾ ਕਰਕੇ ਸਿਖਾਉਂਦੇ। ਇਹਨਾਂ ਨੇ ਮੈਨੂੰ ਬੜੇ ਪਿਆਰ ਨਾਲ ਸਿਖਾਇਆ, ਇੱਦਾਂ ਆਪਣੀ ਧੀ ਵਾਂਗਰ ਸਿਖਾਇਆ ਇਹਨਾਂ ਨੇ ਮੈਨੂੰ, ਕਦੇ ਗੁੱਸਾ ਨਹੀਂ ਕੀਤਾ ਜੀ, ਬੜੇ ਪਿਆਰ ਨਾਲ ਸਿਖਾਇਆ। ਤੇ ਬਸ ਇਹਦੇ ਇਹਦੀ ਤਾਂ ਫੀਲ ਹੀ ਵੱਖਰੀ ਹੈ, ਕੋਈ ਵੀ ਗੱਡੀ ਕੋਈ ਵੀ ਗੱਡੀ ਦੇ ਮੁਕਾਬਲੇ 'ਤੇ ਨਹੀਂ ਹੈ ਜੀ। ਇਹ ਬਸ ਹੈਗੀ ਹੈ ਜਿਹੜੀ ਪੁਰਾਣੇ ਵੀ ਲੋਕੀ ਕਰਦੇ ਆਏ ਆ ਤੇ ਹੁਣ ਮਤਲਬ ਕਲਚਰ ਸਾਂਭੇ ਦਾ ਇਹਨਾਂ ਨੇ, ਤੇ ਕਲਚਰ ਸਾਂਭਣਾ ਵੀ ਚਾਹੀਦਾ। ਇੱਥੇ ਜਿਹੜੀ ਫੀਲ ਆਉਂਦੀ ਆ ਉਹ ਗੱਡੀਆਂ 'ਤੇ ਨਹੀਂ ਆਉਂਦੀ। ਇੱਥੇ ਬਹਿ ਕੇ ਜਦੋਂ ਤੁਸੀਂ ਉੱਪਰੋਂ ਦਿਖਦੇ ਹੋ ਦੁਨੀਆ ਨੂੰ, ਇੱਕ ਵੱਖਰੀ ਫੀਲ ਆਉਂਦੀ ਹੈ, ਰਾਜਿਆਂ ਮਹਾਰਾਜਿਆਂ ਵਾਂਗਰ ਫੀਲ ਆਉਂਦੀ ਹੈ। ਜਦੋਂ ਇਹ ਵਾਕ ਕਰਦਾ ਆਰਾਮ ਨਾਲ, ਲੋਕੀ ਸਾਰੇ ਇੱਦਾਂ ਮੁੜ ਮੁੜ ਕੇ ਦਿਖਦੇ ਆ ਕਿ ਉਹ ਘੋੜਾ ਜਾ ਰਿਹਾ। ਤੇ ਇਹ ਤਾਂ ਹੈ ਹੀ ਸਾਡਾ ਪੁੱਤ ਸੋਹਣਾ ਬੜਾ ਹੈ। ਇਹ ਜੀ ਘੋੜਾ ਹੈ ਨਹੀਂ ਬਸ, ਇਹ ਪਾਰਟਨਰ ਹੈ ਮੇਰਾ, ਇਹ ਫਰੈਂਡ ਹੈ। ਤੇ ਇੱਥੇ ਜਿਹੜਾ ਟਰਸਟ ਹੈ ਮੇਰਾ, ਮਤਲਬ ਕਈ ਕੋਈ ਲੋਕਾਂ ਨਾਲੋਂ ਜ਼ਿਆਦਾ ਟਰਸਟ ਕਰਨੀ ਹੈ ਜੀ ਮੈਨੂੰ।
ਡਰ ਡਰ ਨਹੀਂ ਲੱਗਦਾ?
ਨਹੀਂ ਜੀ, ਮਤਲਬ ਦੇਖੋ ਇੱਕ ਤਾਂ ਡਰ ਹੁੰਦਾ ਨਾ ਜਦੋਂ ਥੋੜ੍ਹਾ ਸਟਾਰਟਿੰਗ 'ਚ ਹੈਗਾ ਹੀ, ਕਿਉਂਕਿ ਦੇਖੋ ਟਰਸਟ ਮਿਊਚੁਅਲ ਹੁੰਦਾ ਜੀ, ਟਰਸਟ ਘੋੜੇ ਵਾਂਗਰ ਵੀ ਬਣੇਗਾ ਤੇ ਸਾਡੇ ਵੱਲੋਂ ਵੀ ਬਣੇਗਾ, ਠੀਕ ਹੈ। ਪਹਿਲੇ ਮੈਨੂੰ ਵੀ ਇਹਦੇ 'ਤੇ ਟਰਸਟ ਹੈ ਨਹੀਂ ਕਿ ਕੀ ਪਤਾ ਮੈਨੂੰ ਸੁੱਟ ਦੇ, ਕੀ ਪਤਾ ਜ਼ਿਆਦਾ ਤੇਜ਼ ਦੌੜਨ ਲੱਗ ਪਏ, ਪਰ ਜਦੋਂ ਟਰਸਟ ਬਣਿਆ, ਇਹਦਾ ਵੀ ਟਰਸਟ ਮੇਰੇ ਤੇ ਬਣਿਆ ਤੇ ਮੇਰਾ ਵੀ ਟਰਸਟ ਇਹਦੇ ਤੇ ਬਣਿਆ। ਇੱਕ ਟਾਈਮ ਤੇ ਆ ਕੇ ਮੈਨੂੰ ਪਤਾ ਲੱਗ ਗਿਆ ਕਿ ਜੇ ਕੋਈ ਗੱਲ ਕਰਦਾ ਵੀ ਹੈ ਨਾ, ਜੇ ਕਦੇ ਥੋੜਾ ਜਿਹਾ ਐਦਾਂ ਗਲਤੀ ਨਾਲ ਤੇਜ਼ ਦੌੜਦਾ ਜਾਂ ਫਿਰ ਕਦੇ ਕਹੇਗਾ ਕਿ ਮਤਲਬ ਰੁਕ ਜਾਏਗਾ, ਨਹੀਂ ਚਲੇਗਾ, ਤਾਂ ਉਹਦਾ ਕੋਈ ਰੀਜ਼ਨ ਹੋਣਾ ਜੀ, ਐਦਾਂ ਬੇਫਾਲਤੂ 'ਚ ਕਦੇ ਨਹੀਂ ਕਰੇਗਾ। ਇਹ ਸਭ ਤੋਂ ਸਮਾਰਟ ਘੋੜਾ ਦੇਖਿਆ ਜੀ, he is a very intelligent horse, ਠੀਕ ਹੈ, ਬੜਾ ਹੀ ਸਮਾਰਟ ਘੋੜਾ ਹੈ, ਬੇਫਾਲਤੂ 'ਚ ਕਦੇ ਤੰਗ ਨਹੀਂ ਕਰਦਾ ਬੱਚਿਆਂ ਨਾਲ ਨਾ। ਜੇ ਇਹਨੇ ਦੇਖਣਾ ਬੱਚੇ ਆ ਨਾ, ਕਦੇ ਤੇਜ਼ ਨਹੀਂ ਦੌੜੇਗਾ ਜੀ। ਤੇ ਸਟਾਰਟਿੰਗ ਜਦੋਂ ਮੈਂ ਪਹਿਲੇ ਪਹਿਲੇ ਦਿਨ ਆਈ ਹਾਂ ਨਾ, ਤੇ ਮਤਲਬ ਦੇਖੋ ਜੀ ਮੈਂ ਪਹਿਲੇ
ਡਰ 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 ਤੇ ਲੱਗਾ ਹੋਣਾ?
<laughs> ਨਹੀਂ ਜੀ, ਮੈਨੂੰ ਨਾ ਐਕਚੁਅਲੀ ਮੈਂ ਹੋਰ ਵੀ ਬਥੇਰੀ ਚੀਜ਼ਾਂ ਕੀਤੀ ਦੀਆਂ ਤੇ ਮੈਨੂੰ ਤਾਂ ਨਹੀਂ ਲੱਗਿਆ ਉਹਦਾ ਡਰ।
ਮੈਂ ਡਰ ਨਾਮ ਦੀ ਕੋਈ ਚੀਜ਼ ਨਹੀਂ ਹੈਗੀ।
<laughs> ਮੈਨੂੰ ਨਹੀਂ ਲੱਗਿਆ, ਮੈਨੂੰ ਜ਼ਿਆਦਾ ਸ਼ੌਂਕ ਹੀ, ਮੈਨੂੰ ਪਿਆਰ ਬੜਾ ਹੀ ਤੇ ਫਿਰ ਨਾ ਤਾਂ ਨਹੀਂ ਲੱਗਿਆ। ਜਦੋਂ ਮੈਂ ਪਹਿਲੇ ਦਿਨ ਆਈ ਹਾਂ, ਮੈਂ ਚੜ੍ਹੀ ਹਾਂ, ਇਹਨੇ ਬਿਲਕੁਲ ਦੌੜਿਆ ਨਹੀਂ, ਬਿਲਕੁਲ ਨਹੀਂ। ਇਹਨੇ ਹਮੇਸ਼ਾ ਦੇਖਿਆ ਕਿ ਮੇਰੇ ਮੈਂ ਕਿੰਨੀ ਕਾਬਿਲ ਹਾਂ, ਆਪਣੇ ਰਾਈਡਰ ਨੂੰ ਹਮੇਸ਼ਾ ਦਿਖਦਾ ਕਿੰਨਾ ਕਾਬਿਲ ਹੈ ਬੰਦਾ। ਪਹਿਲੇ ਦਿਨ ਆਈ ਹਾਂ, ਹੌਲੀ ਹੌਲੀ ਚੱਲਿਆ, ਦੂਜੇ ਦਿਨ ਥੋੜਾ ਤੇਜ਼ ਹੋਇਆ, ਤੀਜੇ ਦਿਨ ਤੇਜ਼ ਹੋਇਆ, ਫਿਰ ਇੱਦਾਂ ਪੰਜ ਦਿਨ ਤੱਕ ਇਹ ਚੱਲਿਆ ਆਰਾਮ ਨਾਲ, ਛੇਵੇਂ ਦਿਨ ਤੇ ਇਹ ਦੌੜਿਆ।
ਮਤਲਬ ਤੁਹਾਡੇ ਨਾਲੋਂ ਜ਼ਿਆਦਾ ਕਹਿ ਸਕਦਾ ਕਿ ਇਹ ਕਾਬਲੀਅਤ ਤੁਹਾਡੀ ਜੱਜਮੈਂਟ ਕਰ ਜਾਂਦਾ।
ਬਹੁਤ ਜੀ, ਦੋ ਦਿਮਾਗ ਹੈਗੇ, ਇੱਕ ਦਿਮਾਗ ਨਹੀਂ, ਦੋ ਦਿਮਾਗ ਹੈਗੇ, ਇੱਕ ਮੇਰਾ ਦਿਮਾਗ ਹੈ ਤੇ ਇੱਕ ਇਹਦਾ ਦਿਮਾਗ ਹੈ। ਜੇ ਮੇਰਾ ਦੋ ਮਿੰਟ ਵਾਸਤੇ ਬੰਦ ਵੀ ਹੋ ਜਾਂਦਾ ਤਾਂ ਇਹ ਆਪਣਾ ਚਲਾ ਲੇਗਾ। ਬੜਾ ਹੀ ਸਮਾਰਟ ਘੋੜਾ ਹੈ ਜੀ, ਬਹੁਤ ਸਮਝਦਾਰ ਹੈ ਇਹ।
ਜਿਸ ਤਰ੍ਹਾਂ ਦੇਖਿਆ ਕਿ ਤੁਸੀਂ ਹੁਣ ਪਰਫੈਕਟ ਹੈਗੇ ਉਸ ਲਈ, ਹੈ ਨਾ, ਬੜੀ ਅੱਛੀ ਤੁਸੀਂ ਰਾਈਡਿੰਗ ਕਰਦੇ ਹੋ, ਕੋਈ ਕੰਪੀਟੀਸ਼ਨ ਵਿੱਚ ਵੀ ਜਾਓਗੇ ਤੁਸੀਂ?
ਹਾਂਜੀ ਜ਼ਰੂਰ, ਅਸੀਂ ਐਂਡਿਓਰੈਂਸ ਰੇਸ 'ਤੇ ਜਾਵਾਂਗੇ ਜਦੋਂ ਮੌਕਾ ਮਿਲੇਗਾ। ਹਾਲੇ ਮੈਨੂੰ ਲੱਗਦਾ ਮੈਨੂੰ ਥੋੜ੍ਹੀ ਜਿਹੀ ਹੋਰ ਪ੍ਰੈਕਟਿਸ ਦੀ ਜ਼ਰੂਰਤ ਹੈ, ਥੋੜ੍ਹਾ ਜਿਹਾ ਮੈਂ ਹੋਰ ਇਹਦੇ ਨਾਲ ਟਰਸਟ ਬਿਲਡ ਕਰਾਂਗੀ ਤੇ ਮਤਲਬ ਇੱਦਾਂ ਤੇ ਸਟੈਮਿਨਾ ਜੀ ਅਨਲਿਮਿਟਿਡ ਹੈ, ਮੈਨੂੰ ਆਪਣਾ ਸਟੈਮਿਨਾ ਬਣਾਉਣਾ ਪੈਣਾ ਹੈ, ਸਟੈਮਿਨਾ ਬੜਾ ਜ਼ਰੂਰੀ ਹੈ ਜੀ, ਤੇ ਉਹਦੇ ਬਾਅਦ ਅਸੀਂ ਜ਼ਰੂਰ ਕੰਪੀਟੀਸ਼ਨ 'ਚ ਪਾਰਟ ਲਵਾਂਗੇ।
ਪੜ੍ਹਦੇ ਵੀ ਹੈਗੇ ਤੁਸੀਂ?
ਹਾਂਜੀ, ਇਸ ਵੇਲੇ ਮੈਂ ਕਾਲਜ 'ਚ ਹੈਗੀ ਹਾਂ, ਮੈਂ ਇਸ ਵੇਲੇ ਸਾਈਕੋਲੋਜੀ ਕਰੇ ਕਰਨੀ ਆ ਤੇ ਫਿਰ ਮੇਰਾ ਡ੍ਰੀਮ ਵੀ ਇਹੀ ਹੈ, ਮੈਂ ਸਾਈਕੋਲੋਜਿਸਟ ਬਣਨਾ ਜੀ।
ਤੇ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਤੁਹਾਨੂੰ ਹੋਰ ਵੀ ਕਾਫੀ ਸ਼ੌਂਕ ਨੇ, ਰਾਈਡਿੰਗ ਦਾ ਵੀ ਸ਼ੌਂਕ, ਤੇ ਟਾਈਮ ਕਿਸ ਤਰ੍ਹਾਂ ਤੁਸੀਂ ਕੱਢ ਪਾਉਂਦੇ?
ਹਾਂਜੀ, ਬਸ ਨਿਕਲ ਜਾਂਦਾ ਜੀ, ਦਿਨ 'ਚ ਹੁੰਦੇ ਚੌਵੀ ਘੰਟੇ <laughs> ਤੇ ਤੁਹਾਡਾ ਵਿਲ ਹੋਣਾ ਚਾਹੀਦਾ। ਜੇ ਤੁਹਾਡਾ ਵਿਲ ਹੈਗਾ, ਤੁਹਾਡੀ ਇੱਛਾ ਹੈਗੀ ਹੈ ਤਾਂ ਤੁਸੀਂ ਜ਼ਰੂਰ ਕਰੋਗੇ। ਮਿਹਨਤ ਹੋਣੀ ਚਾਹੀਦੀ ਹੈ ਤੇ ਟੈਲੈਂਟ ਹੋਣਾ ਚਾਹੀਦਾ। ਸਿਰਫ ਮਿਹਨਤ ਨਾਲ ਹੀ ਚੀਜ਼ ਹੁੰਦੀ ਤੇ ਸਿਰਫ ਟੈਲੈਂਟ ਨਾਲ ਨਹੀਂ ਹੁੰਦੀ ਜੀ, ਦੋਨੋਂ ਬਰਾਬਰ ਹੋਣੀ ਚਾਹੀਦੀ ਹੈ, ਤਾਂ ਹੀ ਬੰਦਾ ਜਿਹੜਾ ਹੈ ਉਹ ਸਕਸੈਸਫੁਲ ਹੋ ਸਕਦਾ।
ਬਿਲਕੁਲ ਦੇਖਿਆ, ਬਿਲਕੁਲ ਬੜੀ ਅੱਛੀ ਗੱਲ ਕੀਤੀ ਹੈ ਕਿ ਅਗਰ ਅ, ਤੁਹਾਡੀ will power ਜਿਹੜੀ ਆ ਉਹ ਸਟਰੋਂਗ ਹੈਗੀ ਆ ਤੇ ਦੁਨੀਆ ਦੀ ਕੋਈ ਵੀ ਤਾਕਤ ਤੁਹਾਨੂੰ ਹਰਾ ਨਹੀਂ ਸਕਦੀ। ਪਠਾਨਕੋਟ ਤੋਂ news only ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ।